N R I ਭਾਈਚਾਰੇ ਵੱਲੋਂ ਜਿੱਥੇ ਹਮੇਸ਼ਾ ਹੀ ਪੰਜਾਬ ਦੇ ਵਿੱਚ ਮੁਸ਼ਕਿਲਾਂ ਦਾ ਹੱਲ ਕਰਨ ਲਈ ਆਪਣਾ ਆਰਥਿਕ ਸਹਿਯੋਗ ਦਿੱਤਾ ਜਾਂਦਾ ਹੈ, ਉੱਥੇ ਹੀ ਇੱਕ ਵਾਰ ਫੇਰ ਕੈਨੇਡਾ ਦੇ ਨਾਮਵਰ ਕਾਰੋਬਾਰੀ ਗੁਰੂ ਨਾਨਕ ਟਰਾਂਸਪੋਰਟ ਕੰਪਨੀ ਬਰੈਂਪਟਨ ਦੇ ਮਾਲਕ ਜਗਮੋਹਨ ਸਿੰਘ ਮੱਲੀ ਨੇ ਕਿਹਾ ਹੈ ਕਿ ਘੁੰਮਣ ਕਲਾਂ ਥਾਣੇ ਦੀ ਬਿਲਡਿੰਗ, ਜੋ ਕਿ ਇਸ ਜਗ੍ਹਾ ਦੇ ਉੱਪਰ ਜਦੋਂ ਥਾਣਿਆਂ ਦੀ ਗਿਣਤੀ ਪੰਜਾਬ ਵਿੱਚ ਵਧਾਈ ਗਈ ਸੀ ਤਾਂ ਆਰਜੀ ਤੌਰ ਤੇ ਇਸ ਦੀ ਇੱਥੇ ਸਥਾਪਨਾ ਕੀਤੀ ਗਈ ਸੀ। ਜਗਮੋਹਨ ਮੱਲੀ ਨੇ ਕਿਹਾ ਕਿ ਇਹ ਬਿਲਡਿੰਗ ਅਸੁਰੱਖਿਅਤ ਹੈ ਔਰ ਇੱਥੇ ਆਮ ਪਬਲਿਕ ਦੇ ਨਾਲ ਪੁਲਿਸ ਮੁਲਾਜ਼ਮਾਂ ਨੂੰ ਵੀ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੋਂ ਇਹ ਮੰਗ ਕੀਤੀ ਹੈ ਕਿ ਘੁੰਮਣ ਕਲਾਂ ਪੁਲਿਸ ਸਟੇਸ਼ਨ ਦੀ ਨਵੀਂ ਬਿਲਡਿੰਗ ਦੀ ਉਸਾਰੀ ਕੀਤੀ ਜਾਏ। ਇਸ ਦੌਰਾਨ ਕੈਨੇਡੀਅਨ ਬਿਜ਼ਨਸਮੈਨ ਜਗਮੋਹਨ ਮੱਲੀ ਨੇ ਇਹ ਵੀ ਕਿਹਾ ਹੈ ਕਿ ਉਹ ਲੱਖਾਂ ਰੁਪਈਏ ਇਸ ਨਵੀਂ ਬਣ ਰਹੀ ਬਿਲਡਿੰਗ ਵਿੱਚ ਆਪਣੇ ਨਿੱਜੀ ਫੰਡਾਂ ਵਿੱਚੋਂ ਵੀ ਦੇਣਗੇ।
ਅ, ਮੈਂ ਹਾਂ ਜਗਮੋਹਨ ਸਿੰਘ ਮੱਲੀ, ਕੈਨੇਡੀਅਨ ਬਿਜ਼ਨਸਮੈਨ। ਸੋ ਅੱਜ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਥਾਣਾ ਘੁੰਮਣ ਕਲਾਂ ਪਹੁੰਚੇ ਹੋਏ ਹਾਂ। ਜਦੋਂ ਥਾਣੇ ਨਵੇਂ ਬਣੇ ਸੀਗੇ, ਉਦੋਂ ਘੁੰਮਣ ਕਲਾਂ ਦਾ ਥਾਣਾ ਜਿਹੜਾ ਸੀਗਾ, ਟੈਂਪਰੇਰੀ ਤੌਰ ਤੇ ਬਿਲਡਿੰਗ ਵਰਤਣ ਵਾਸਤੇ ਇਹ ਜਿਹੜੀ ਸੀਗੀ, ਆਪੇ ਐਸਐਸਪੀ ਸਾਹਿਬ ਨੇ ਹੀ ਇਹਨੂੰ ਯੂਜ ਕੀਤਾ ਸੀਗਾ। ਬਟ ਉਸ ਤੋਂ ਬਾਅਦ ਲੰਮੇ ਸਮੇਂ ਤੋਂ ਕਿਆਸ ਅਰਾਈਆਂ ਲੱਗ ਰਹੀਆਂ ਨੇ ਵੀ ਇਹਨਾਂ ਨੂੰ ਕੋਈ ਸਰਕਾਰੀ ਜ਼ਮੀਨ ਅਲਾਟ ਹੋਵੇ, ਪੰਚਾਇਤੀ ਜ਼ਮੀਨ ਅਲਾਟ ਹੋਵੇ ਜਾਂ ਘੁੰਮਣਾ ਦੀ ਕੋਈ ਵੀ ਅ, ਸ਼ਾਮਲਾਟ ਜ਼ਮੀਨ ਅਲਾਟ ਹੋਵੇ, ਬਟ ਕਿਸੇ ਨੇ ਵੀ ਇੰਨੀ ਹਿੰਮਤ ਕਰਕੇ ਸਰਕਾਰ ਤੱਕ ਗੱਲ ਨਹੀਂ ਪਹੁੰਚਾਈ। ਗੁਰਦੀਪ ਸਿੰਘ ਰੰਧਾਵਾ, ਡੇਰਾ ਬਾਬਾ ਨਾਨਕ ਇੰਚਾਰਜ, ਅਸੀਂ ਉਹਨਾਂ ਨੂੰ ਸਾਰੇ ਤਰਵੰਜਾ ਤੋਂ ਪਚਵੰਜਾ ਪਿੰਡ ਮੰਗ ਕਰਦੇ ਹਾਂ ਵੀ ਉਹ ਪ੍ਰਪੋਜ਼ਲ ਬਣਾ ਕੇ ਮੁੱਖ ਮੰਤਰੀ ਸਾਹਿਬ ਤੱਕ ਅਪਰੋਚ ਕਰਨ, ਡੀਜੀਪੀ ਸਾਹਿਬ ਤੱਕ ਅਪਰੋਚ ਕਰਨ, ਐਸਐਸਪੀ ਸਾਹਿਬ ਤੱਕ ਅਪਰੋਚ ਕਰਨ ਅਤੇ ਡੀਸੀ ਸਾਹਿਬ ਤੱਕ ਅਪਰੋਚ ਕਰਕੇ ਲੋਕਾਂ ਨੂੰ ਇਹ ਸਹੂਲਤ ਦਿੱਤੀ ਜਾਵੇ ਵੀ ਥਾਣਾ ਕੋਈ ਚੰਗੀ ਚੰਗੀ ਜਗ੍ਹਾ ਦੇ ਉੱਤੇ ਬਣਾਇਆ ਜਾਵੇ। ਇਹ ਥਾਣੇ ਦੀ ਬਿਲਡਿੰਗ ਦੀ ਖਸਤਾ ਹਾਲਤ ਹੋਣ ਕਰਕੇ ਜਿਹੜਾ ਮੁਲਾਜ਼ਮ ਨੇ ਉਹਨਾਂ ਦਾ ਮਨੋਬਲ ਟੁੱਟਦਾ ਹੈ ਔਰ ਅ, ਜਿਹੜਾ ਕੋਈ ਲੰਮੇ ਸਮੇਂ ਤੱਕ ਇੱਥੇ ਮੁਲਾਜ਼ਮ ਡਿਊਟੀ ਕਰਕੇ ਖੁਸ਼ ਨਹੀਂ ਹਨ, ਕਿਉਂਕਿ ਨਾ ਕੋਈ ਕੁਆਟਰ, ਨਾ ਕੋਈ ਵਾਸ਼ਰੂਮ, ਨਾ ਕੋਈ ਬਿਲਡਿੰਗ। ਸੋ ਅ, ਅ- ਅਸੁਰੱਖਿਅਤ ਥਾਣਾ ਹੈ। ਸੋ ਮੈਂ ਅਖੀਰ ਵਿੱਚ ਪਿੰਡਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲੋਂ ਅਤੇ ਡੀਜੀਪੀ ਪੰਜਾਬ ਤੋਂ ਮੰਗ ਕਰਦਾ ਹਾਂ ਵੀ ਇਹ ਥਾਣੇ ਨੂੰ ਜ਼ਮੀਨ ਅਲਾਟ ਕਰਕੇ ਇਹਦੀ ਨਵੀਂ ਬਿਲਡਿੰਗ ਦੀ ਉਸਾਰੀ ਕੀਤੀ ਜਾਏ, ਤਾਂ ਕਿ ਪਿੰਡਾਂ ਅਤੇ ਮੁਲਾਜ਼ਮਾਂ ਨੂੰ ਸਹੂਲਤ ਮਿਲ ਸਕੇ।